STAR DAILY NEWS ਜੋ ਕਿ ਟੀਮ ਅੱਜ ਅਸੀਂ ਪਹੁੰਚੀ ਹੈਗੀ ਪਿੰਡ ਖੋਸਾ ਵਿੱਚ, ਜਿੱਥੇ ਅੱਖਾਂ ਦਾ ਫ੍ਰੀ ਕੈਂਪ ਹਰ ਸਾਲ ਲਗਾਇਆ ਜਾ ਰਿਹਾ। ਇਸ ਸਾਲ 24 ਵਿੱਚ ਵੀ ਲਗਾਇਆ ਜਾ ਰਿਹਾ। ਆਓ ਉੱਥੇ ਦੇ ਇਤਿਹਾਸ ਬਾਰੇ ਆਪਾਂ ਜਾਣੂ ਕਰਾਉਂਦੇ ਹਾਂ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਸਾਹਿਬ ਜੀ ਤੋਂ ਆਪਾਂ ਇਤਿਹਾਸ ਬਾਰੇ ਪਿੰਡ ਦੇ ਸੁਣਦੇ ਹਾਂ ਤੇ ਬਾਅਦ ਵਿੱਚ ਕੈਂਪ ਬਾਰੇ ਦੱਸਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਖੋਸਾ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ। ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਸੱਤਵੇਂ ਪਾਤਸ਼ਾਹ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ। ਇਤਿਹਾਸਕਾਰ ਦੱਸਦੇ ਨੇ ਕਿ ਇੱਥੇ ਇੱਕ ਪੁਰਾਤਨ ਉਹਨਾਂ ਦੇ ਵੇਲੇ ਦਾ ਪਿੱਪਲ ਦਾ ਦਰਖਤ ਹੈ, ਜਿਹੜਾ ਕਿ ਇੱਕ ਕਰਾਮਾਤ ਹੀ ਹੈ। ਸਾਰਾ ਸੁੱਕਾ ਹੋਇਆ ਚਾਰ ਚਫੇਰਿਓਂ ਤੇ ਉੱਪਰੋਂ ਫਿਰ ਹਰਿਆ ਹੋਇਆ। ਤੇ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਨੇ ਉਸ ਪਿੱਪਲ ਦੇ ਨਾਲ ਜਦੋਂ ਘੋੜਾ ਬੱਧਿਆ ਤੇ ਇੱਥੇ ਕੁਝ ਵਿਚਾਰਾਂ ਹੋਈਆਂ ਕਿ ਇਹ ਪਿੱਪਲ ਜਿਹੜਾ ਪੱਟਿਆ ਨਾ ਜਾਵੇ, ਤੇ ਗੁਰੂ ਹਰਿਰਾਏ ਸਾਹਿਬ ਜੀ ਕਹਿਣ ਲੱਗੇ, ਚਾਰ ਯੁੱਗ ਜਿਹੜੀ ਸਾਡੀ ਨਿਸ਼ਾਨੀ ਹੈ ਇਹ ਨਹੀਂ ਪੱਟੀ ਜਾ ਸਕਦੀ, ਇਹ ਹਰੀ ਭਰੀ ਰਹੇਗੀ। ਤੇ ਇਸ ਸਥਾਨ ਤੇ ਗਿਆਨੀ ਗੁਰਦੇਵ ਸਿੰਘ ਜੀ ਯੂਕੇ ਵਾਲੇ, ਉਹ ਵੀ ਤਕਰੀਬਨ ਹਰ ਸਾਲ ਹੀ ਇਹ ਅੱਖਾਂ ਦੀ ਸੇਵਾ ਕਰਦੇ ਨੇ। ਤੇ ਵੈਸੇ ਲਗਾਤਾਰ ਜਿਹੜੀ ਡਿਸਪੈਂਸਰੀ ਹੈ, ਫ੍ਰੀ ਦਵਾਈਆਂ, ਗਿਆਨੀ ਸਵਰਨ ਸਿੰਘ ਜੀ ਲੰਬੜਦਾਰ ਸਾਹਿਬ ਤੇ ਗਿਆਨੀ ਕਰਮ ਸਿੰਘ ਜੀ ਕੈਨੇਡਾ ਵਾਲੇ, ਇਹਨਾਂ ਦੋਵਾਂ ਪਰਿਵਾਰਾਂ ਵੱਲੋਂ ਇਹ ਡਿਸਪੈਂਸਰੀ ਚਲਾਈ ਜਾ ਰਹੀ ਹੈ। ਗਿਆਨੀ ਗੁਰਚਰਨ ਸਿੰਘ ਜੀ ਵਿਲਖੂ ਸਿੰਧਣਾ ਵਾਲੇ ਡਾਕਟਰ ਸਾਹਿਬ ਜੋ ਸੇਵਾ ਕਰਦੇ ਨੇ, ਤਕਰੀਬਨ 3 ਕੁ ਘੰਟੇ ਇੱਥੇ ਆਉਂਦੇ ਨੇ। ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਹੋਵੇ ਉਹ ਵੀ ਇੱਥੇ ਆਣ ਕੇ ਦਵਾਈਆਂ ਵੀ ਲੈ ਸਕਦਾ ਹੈ। ਤੇ ਬਾਕੀ ਇਸ ਨਗਰ ਤੇ ਗੁਰੂ ਹਰਿਰਾਏ ਸਾਹਿਬ ਜੀ ਦੀ ਬਹੁਤ ਜ਼ਿਆਦਾ ਕਿਰਪਾ, ਦੇਸ਼ਾਂ ਵਿਦੇਸ਼ਾਂ ਵਿੱਚ ਵਸੇ ਹੋਏ ਲੋਕ ਜਿਹੜੇ ਨੇ ਉਹ ਗੁਰੂ ਹਰਿਰਾਏ ਸਾਹਿਬ ਜੀ ਨੂੰ ਬਹੁਤ ਸਤਿਕਾਰ ਦੇ ਨਾਲ ਮੰਨਦੇ ਨੇ। ਸੋ ਇੰਨੀ ਬੇਨਤੀ ਦੇ ਨਾਲ ਹੀ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੀ ਜੋ ਖੋਸੇ ਪਿੰਡ ਦਾ ਜੋ ਇਤਿਹਾਸ ਆ, ਇਹ ਭਾਈ ਸਾਹਿਬ ਹੁਣੀ ਦੱਸਿਆ। ਤੋਂ ਅੱਖਾਂ ਦਾ ਜਿਹੜਾ ਕੈਂਪ, ਫ੍ਰੀ ਕੈਂਪ ਲੱਗਦੇ ਆ, NRI ਵੀਰ ਆਪਣੇ ਨਾਲ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿਹਦੀ ਯਾਦ ਵਿੱਚ ਲਾਉਂਦੇ ਆ ਤੇ ਕਿਉਂ ਲਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਪ 2004 ਤੋਂ ਸ਼ੁਰੂ ਹੋਇਆ ਸੀ। ਮੈਂ ਆਪਦੇ ਪਾਪਾ ਜੀ ਦੀ ਯਾਦ ਦੇ ਵਿੱਚ ਲਾਉਂਦੇ ਇੱਥੇ, ਤੇ ਇਹ ਸਾਡਾ 18ਵਾਂ ਕੈਂਪ, ਤੇ ਦੋ ਕੈਂਪ ਸਾਡੇ ਮਿਸ ਹੋ ਗਏ ਸੀ, ਉਹ ਅਸੀਂ ਇੱਕ ਮੂਸੇ ਵਾਲਾ ਲਾਉਣਾ ਕਿ ਪਰਸੋਂ ਨੂੰ, ਤੇ ਦੋ ਅਗਲੇ ਸਾਲ ਲਾ ਦਿਆਂਗੇ। ਹਾਂਜੀ, ਤੇ ਇਹ ਆ ਬਾਕੀ ਜਿੰਨਾ ਵੀ ਹੋ ਸਕਦਾ ਇੱਥੇ ਫ੍ਰੀ ਦਵਾਈਆਂ, ਫ੍ਰੀ ਸਾਰਾ ਕੁਛ ਦਿੰਦੇ ਆ। ਤੇ ਬਾਕੀ ਡਾਕਟਰ ਗਿਆਨੀ ਸਾਹਿਬ ਨੇ ਦੱਸਤਾ ਤੁਹਾਨੂੰ, ਜਿਹੜੀ ਸਰਜਰੀ ਲਾਉਂਦੇ ਆ ਇੱਥੇ ਚੱਲਦੀ ਆ, ਉਹ ਰੋਜ਼ ਹੀ ਤਕਰੀਬਨ ਖੁੱਲ੍ਹੀ ਹੁੰਦੀ ਆ, ਤੇ ਦਵਾਈਆਂ ਆਦਮੀ ਫ੍ਰੀ ਲੈ ਸਕਦਾ ਇੱਥੋਂ ਆਣ ਕੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਸੀਗਾ ਜੋ ਪਿੰਡ ਦਾ ਇਤਿਹਾਸ ਤੇ ਜੋ ਅੱਖਾਂ ਦੇ ਕੈਂਪ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ NRI ਵੀਰਾਂ ਨੇ ਸੰਯੋਗ ਦੇ ਨਾਲ ਜੋ ਲਗਾ ਰਹੇ ਆ।
ਸੋ ਇਸ ਦੇ ਨਾਲ ਹੀ ਅਸੀਂ ਸੇਵਾ ਦੀ ਇਜਾਜ਼ਤ ਹਾਂ। ਧੰਨਵਾਦ ਜੀ।
ਇਹ ਜੋ ਹਰ ਸਾਲ ਆਪਣੇ ਇੰਗਲੈਂਡ ਤੋਂ ਆਉਂਦੇ ਨੇ ਗੁਰਦੇਵ ਸਿੰਘ ਮਠਾੜੂ ਸਾਹਿਬ, ਇਹ ਆਪਣੇ ਬਾਪੂ ਦੀ ਯਾਦ ਵਿੱਚ ਹਰ ਸਾਲ ਇੱਥੇ ਕੈਂਪ ਲਵਾਉਂਦੇ ਨੇ ਤੇ ਅਨੇਕਾਂ ਹੀ ਲੋਕਾਂ ਦੀਆਂ ਇੱਥੋਂ ਅੱਖਾਂ ਬਣਦੀਆਂ ਹਨ। ਫ੍ਰੀ ਦਵਾਈਆਂ, ਫ੍ਰੀ ਆਪਰੇਸ਼ਨ, ਫ੍ਰੀ ਐਨਕਾਂ ਦਿੱਤੀਆਂ ਜਾਂਦੀਆਂ ਨੇ। ਇਹਨਾਂ ਦਾ ਸਭ ਤੋਂ ਜ਼ਿਆਦਾ ਵੱਧ ਨਗਰ ਵੀ ਧੰਨਵਾਦ ਕਰਦਾ ਵਾ, ਕਮੇਟੀ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ। ਸਰਦਾਰ ਕਰਮ ਸਿੰਘ ਵਲੈਤੀਆ ਕੈਨੇਡਾ ਵਾਲੇ, ਸਰਦਾਰ ਸਵਰਨ ਸਿੰਘ ਲੰਬੜਦਾਰ ਤੇ ਸਵਰਨ ਸਿੰਘ ਮੈਂਬਰ ਪੰਚਾਇਤ, ਸਾਰੀ ਪੰਚਾਇਤ ਵੀ ਤੇ ਸਾਰੀ ਕਮੇਟੀ ਵੀ ਇਸ ਸਾਧੂ ਪਰਿਵਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Thank you ਤੁਹਾਡਾ ਵੀ।